ਕਹਿੰਦੇ ਕਿ ਮਾੜਾ ਸਮਾਂ, ਜਿਸ ਇਨਸਾਨ ਤੇ ਮਾੜਾ ਸਮਾਂ ਆਉਂਦਾ ਹੈ ਤੇ ਉਹ ਢਹਿ ਜਾਂਦਾ ਹੈ, ਪਰ ਨਹੀਂ, ਇਹ ਗਲਤ ਆ। ਜਦੋਂ ਤੁਹਾਡੇ ਤੇ ਮਾੜਾ ਸਮਾਂ ਆਉਂਦਾ ਹੈ ਨਾ, ਸਗੋਂ ਖੁਸ਼ ਰਿਹਾ ਕਰੋ ਤੇ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਖੁੱਲ੍ਹ ਕੇ ਜੀਆ ਕਰੋ। ਮਾੜਾ ਸਮਾਂ ਆਉਂਦਾ ਹੀ ਇਸ ਲਈ ਆ ਕਿ ਆਪਾਂ ਨੂੰ ਸਭ ਦੇ ਰੰਗ ਦਿਖਾਉਂਦਾ ਆ, ਰਿਸ਼ਤੇਦਾਰੀਆਂ ਦਾ ਪਤਾ ਲਵਾਉਂਦਾ ਹੈ, ਆਪਣਾ ਕੌਣ ਆ, ਬੇਗਾਨਾ ਕੌਣ ਆ, ਇਹ ਸਭ ਦੇ ਪਤੇ ਮਾੜਾ ਸਮਾਂ ਹੀ ਲਵਾਉਂਦਾ ਹੈ। ਸੋ ਮਾੜੇ ਸਮੇਂ ਵਿੱਚ ਨਾ ਘਬਰਾਉਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਵਾਹਿਗੁਰੂ ਨਾ ਮਾੜਾ ਸਮਾਂ ਵੀ ਉਸ 'ਤੇ ਲੈ ਕੇ ਆਉਂਦਾ ਹੈਗਾ ਹੈ, ਜੋ ਕਿ ਹੰਢਾਉਣ ਜੋਗਾ ਇਨਸਾਨ ਜਿਹੜਾ ਹੁੰਦਾ ਹੈ ਨਾ, ਉਹ ਆਪਣੇ ਆਪ 'ਤੇ ਹੰਢਾ ਲੇ ਨਾ ਮਾੜਾ ਸਮਾਂ, ਤੇ ਮਾੜਾ ਸਮਾਂ ਤਾਂ ਹੀ ਉਸ ਇਨਸਾਨ 'ਤੇ ਵਾਰ-ਵਾਰ ਆਉਂਦਾ ਆ ਕਿ ਕਦੇ ਵੀ ਉਸ ਨੂੰ ਕਿਸੇ ਗੱਲ ਦੀ ਨਾ ਘਾਟ ਨਾ ਰਹਿ ਸਕੇ। ਲਾ ਲਓ ਜੇ ਤੁਹਾਡੀ ਵੀ ਲਾਈਫ ਦੇ ਵਿੱਚ ਕਿ ਬਹੁਤ ਮਾੜਾ ਸਮਾਂ ਜਾਂ ਤੁਹਾਨੂੰ ਦੁੱਖ ਤਕਲੀਫਾਂ ਆ ਰਹੇ ਨੇ, ਤੇ ਕਦੀ ਇਹ ਨਾ ਸੋਚੋ ਕਿ ਹਾਏ ਰੱਬਾ, ਇਹ ਮੇਰੇ ਤੇ ਕਿਉਂ ਆ ਗਏ, ਬਲਕਿ ਇਹ ਸੋਚੋ ਕਿ ਵਾਹਿਗੁਰੂ ਨੇ ਮੈਨੂੰ ਇਹ ਮਾੜਾ ਸਮਾਂ, ਮੈਨੂੰ ਦੁੱਖ ਤਕਲੀਫਾਂ ਇਹ ਤਾਂ ਬਖਸ਼ੀਆਂ ਨੇ ਕਿ ਮੈਂ ਤੂੰ ਸਹਿਣ ਜੋਗਾ ਆਂ, ਤਾਂ ਕਰਕੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਮਾੜਾ ਸਮਾਂ ਹੈ, ਮਾੜਾ ਸਮਾਂ ਤਾਂ ਬੰਦੇ ਤੇ ਇਸ ਲਈ ਵਾਹਿਗੁਰੂ ਲੈ ਕੇ ਆਉਂਦਾ ਆ ਕਿ ਉਹ ਆਪਾਂ ਨੂੰ ਚੰਗੇ ਮਾੜੇ ਹਾਲਾਤ ਜਿਹੜੇ ਹੈਗੇ ਨਾ, ਉਹਨਾਂ ਦੇ ਵਿੱਚੋਂ ਉਹਨੇ ਲੰਘਣਾ ਆਪਾਂ ਨੂੰ ਸਿਖਾ ਦਿੱਤਾ ਪਹਿਲਾਂ ਹੀ। ਉਹ ਵਾਹਿਗੁਰੂ ਪਰਖਦਾ ਆ ਕਿ ਮੈਂ ਦੇਖਾਂ ਤਾਂ ਸਹੀ, ਮੇਰਾ ਸਿੱਖ ਕਿਤੇ ਡੋਲਦਾ ਤੇ ਨਹੀਂ ਹੈ, ਕਿਤੇ ਘਬਰਾਉਂਦਾ ਤੇ ਨਹੀਂ ਹੈ। ਤੇ ਉਹ ਫਿਰ ਦੁਬਾਰਾ ਹੀ ਹੈ ਨਾ, ਉਹਨੂੰ ਪਤਾ ਹੈ ਕਿ ਜਿਹਦੇ ਕੋਲੇ ਇਹ ਦਿਲ ਇੰਨਾ ਕੁ, ਉਹਨੂੰ ਉਹ ਤਾਂ ਹੀ ਨਹੀਂ ਦੁੱਖ ਦਿੰਦਾ। ਜਿਹਦੇ ਕੋਲੇ ਇੰਨਾ ਵੱਡਾ ਦਿਲ ਹੈ ਨਾ, ਵਾਹਿਗੁਰੂ ਤਾਂ ਹੀ ਉਹਦੇ 'ਤੇ ਮਾੜਾ ਸਮਾਂ ਵੀ ਲੈ ਕੇ ਆਉਂਦਾ ਤੇ ਪਰਖ ਹਰ ਇੱਕ ਦੀ ਕਰਾਉਂਦਾ ਹੈ ਉਸਨੂੰ। ਤਾਂ ਕਰਕੇ ਉਹ ਵਾਹਿਗੁਰੂ ਨੂੰ ਪਤਾ ਹੁੰਦਾ ਕਿ ਇਹ ਬੰਦਾ ਕਦੇ ਘਬਰਾਊਗਾ ਨਹੀਂ ਜ਼ਿੰਦਗੀ 'ਚ, ਹਮੇਸ਼ਾ ਇਕੱਲਾ ਵੀ ਖੜ੍ਹਾ ਰਹੂਗਾ ਨਾ, ਤੇ ਇਹ ਆਪਣੇ ਆਪ ਦੇ ਨਾਲ ਆ। ਤੇ ਸੋ ਇਸ ਕਰਕੇ ਨਾ ਤੁਸੀਂ ਘਬਰਾਇਆ ਨਾ ਕਰੋ। ਵਾਹਿਗੁਰੂ ਨੇ ਹਮੇਸ਼ਾ ਹੀ ਜਿਹੜੀ ਆਪਣਾ ਮਨੁੱਖਾ ਜ਼ਿੰਦਗੀ ਬਖਸ਼ੀ ਹੈ ਨਾ, ਇਸ ਵਾਰ ਆਪਾਂ ਇੱਕ ਵਾਰ ਆਉਣਾ ਹੈ, ਬਾਰ-ਬਾਰ ਕੋਈ ਨਹੀਂ ਕਿਸੇ ਨੇ ਆਉਣਾ ਹੈਗਾ। ਸੋ ਇਸ ਲਾਈਫ ਨੂੰ ਇੰਜੋਏ ਕਰਿਆ ਕਰੋ, ਹਮੇਸ਼ਾ ਹੈਪੀ ਰਿਹਾ ਕਰੋ ਤੇ ਆਪਣੀ ਜਿਹੜੀ ਜ਼ਿੰਦਗੀ ਹੈ ਨਾ, ਇਹਨੂੰ ਬੇਫਿਕਰੀ ਜੀਆ ਕਰੋ। ਤੇ ਆਪਾਂ ਵੀ ਐਂ ਹੀ ਕਰਦੇ ਹਾਂ। ਮੇਰੇ ਤੇ ਲਾ ਲਓ ਜੇ ਕੋਈ ਮਾੜਾ ਸਮਾਂ ਆ ਵੀ ਜਾਂਦਾ ਹੈ ਨਾ, ਮਾੜੇ ਮੋਟੇ ਦਿਨ ਆ ਵੀ ਜਾਂਦੇ ਨੇ ਕਦੀ ਕਦਾਈ, ਹਨਾ, ਆਪਾਂ ਸਗੋਂ ਉਸਨੂੰ ਨਾ ਬਹੁਤ ਇੰਜੋਏ ਕਰਦੀ ਹੁੰਦੀ ਹਾਂ ਮੈਂ। ਅਤੇ ਲਾ ਲਓ ਦੋ ਘੜੀਆਂ ਦਾ ਹੁੰਦਾ ਆ ਤੇ ਬਟ ਮੈਂ ਬਹੁਤ ਇੰਜੋਏ ਕਰਦੀ ਹੁੰਦੀ ਹਾਂ ਆਪਣੀ ਲਾਈਫ ਨੂੰ ਅਤੇ ਹਮੇਸ਼ਾ ਹੈਪੀ ਰਹਿੰਦੀ ਹੁੰਦੀ ਹਾਂ। ਥੋੜ੍ਹਾ ਚਿਰ ਮੈਨੂੰ ਹੁੰਦਾ ਉਦਾਸ ਜਿਹੀ ਹੋਈਦਾ, ਬਟ ਫਿਰ ਆਪਾਂ ਉਸ ਤਰ੍ਹਾਂ ਹੀ ਹੋ ਜਾਈਦਾ। ਤੇ ਚੰਗਾ ਮਾੜਾ ਸਮਾਂ ਤਾਂ ਵਾਹਿਗੁਰੂ ਲੈ ਕੇ ਹੀ ਆਉਂਦਾ। ਸੋ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਬੈਟਰ ਜ਼ਿੰਦਗੀ ਜੀ ਰਹੇ ਹੋ ਤਾਂ ਕੁਛ ਨਹੀਂ ਹੁੰਦਾ, 2-4 ਦਿਨ ਜੇ ਮਾੜਾ ਸਮਾਂ ਆ ਵੀ ਗਿਆ ਹੈ ਨਾ, ਤੇ ਘਬਰਾਓ ਨਾ।
ਵਾਹਿਗੁਰੂ ਜਿਹੜਾ ਨਾ ਹਮੇਸ਼ਾ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜਾ ਮਾੜਾ ਸਮਾਂ, ਮਾੜਾ ਚੰਗਾ ਸਮਾਂ ਲੰਘਾਉਂਦਾ ਹੈ। ਸੋ ਤੁਸੀਂ ਇਹ ਸੋਚਿਆ ਕਰੋ ਕਿ ਵਾਹਿਗੁਰੂ, ਇਹ ਮੈਨੂੰ ਮਨੁੱਖਾ ਜਿਹੜੀ ਜ਼ਿੰਦਗੀ ਦਿੱਤੀ ਹੈ, ਕਿੰਨੀ ਸੋਹਣੀ ਦਿੱਤੀ ਹੈ। ਮੈਂ ਵੰਨ ਸੁਵੰਨੇ ਕੱਪੜੇ ਪਾਉਂਦਾ ਆ, ਵੰਨ ਸੁਵੰਨਾ ਆਪਣਾ ਖਾਂਦਾ ਆ, ਪਹਿਨਦਾ ਆ, ਹੈ ਨਾ। ਅਤੇ ਲਾ ਲਓ ਮੇਰੇ ਕੋਲ ਹਰ ਕੋਈ ਚੀਜ਼ ਵਸਤੂ ਜਿਹੜੀ ਹੈਗੀ ਆ ਉਹ ਹੈਗੀ ਆ ਮੇਰੇ ਕੋਲ। ਫਿਰ ਯਾਰ ਮਾੜਾ ਸਮਾਂ ਜਿਹੜਾ ਹੈਗਾ ਉਹ ਤਾਂ ਇੱਦਾਂ ਆਇਆ, ਇੱਦਾਂ ਉਹਨੇ ਲੰਘ ਜਾਣਾ ਹੈਗਾ। ਸੋ ਆਪਣੇ ਆਪ ਨੂੰ ਹਮੇਸ਼ਾ ਨਾ ਸਟਰੋਂਗ ਸਟਰੋਂਗ ਬਣਾ ਕੇ ਰੱਖਿਆ ਕਰੋ। ਮੇਰੇ ਤਰ੍ਹਾਂ ਮੈਂ ਸਿਹਤ ਦੀ ਜ਼ਰੂਰ ਕਮਜ਼ੋਰ ਜਿਹੀ ਹੈਗੀ ਹਾਂ, ਬਟ ਮੇਰਾ ਜਿਹੜਾ ਦਿਲ ਆ ਉਹ ਐਡਾ ਵੱਡਾ ਆ ਅਤੇ ਜਿਹੜੇ ਮੇਰੇ ਡੌਲੇ ਨਾ ਇਹ ਬਹੁਤ ਤਗੜੇ ਨੇ। ਸੋ ਤੁਸੀਂ ਆਪਣੀ ਲਾਈਫ ਨੂੰ ਇੰਜੋਏ ਕਰਿਆ ਕਰੋ, ਠੀਕ ਆ। ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ ਹਮੇਸ਼ਾ ਖੁਸ਼ ਰਿਹਾ ਕਰੋ, ਠੀਕ ਆ ਜੀ। ਅਤੇ ਮੈਂ ਵੀ ਆਪਣੇ ਹਸਬੈਂਡ ਨਾਲ, ਆਪਣੀ ਬੇਟੀ ਨਾਲ ਬਹੁਤ ਖੁਸ਼ ਰਹਿੰਦੀ ਹਾਂ ਹਮੇਸ਼ਾ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ, ਹੈ ਨਾ। ਕੋਈ ਗੱਲ ਨਹੀਂ। ਅਤੇ ਜੇ ਤੁਸੀਂ ਮਿਹਨਤ ਕਰਨ ਜੋਗੇ ਆ ਨਾ ਅਤੇ ਤੁਹਾਡੇ ਹੱਡ ਪੈਰ ਤੰਦਰੁਸਤ ਆ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਕਿ ਇਹ ਸਾਨੂੰ ਜਿਹੜੀ ਮਨੁੱਖਾ ਜ਼ਿੰਦਗੀ ਦਿੱਤੀ ਹੈ ਨਾ, ਬਹੁਤ ਵਧੀਆ ਦਿੱਤੀ ਹੈ। ਕੋਈ ਗੱਲ ਨਹੀਂ, ਕਿਉਂਕਿ ਜੇ ਤੁਸੀਂ ਹਮੇਸ਼ਾ ਆਪਣੀ ਲਾਈਫ ਦੇ ਵਿੱਚ ਸੋਚਦੇ ਰਹੋਗੇ, ਭੱਜ ਦੌੜ ਕਰੀ ਜਾਓਗੇ ਨਾ, ਅਤੇ ਆਪਣੇ ਜਿਹੜੇ ਸੁਪਨੇ ਆ ਉਹਨਾਂ ਨੂੰ ਆਪਣੇ ਇਹਨਾਂ ਹੱਥਾਂ ਨਾਲ ਸਾਕਾਰ ਕਰੋਗੇ ਨਾ, ਅਤੇ ਉਸ ਵਾਹਿਗੁਰੂ ਨੂੰ ਹਮੇਸ਼ਾ ਆਪਣੇ ਅੰਗ ਸੰਗ ਸਹਾਈ ਮੰਨੋਗੇ ਨਾ, ਅਤੇ ਚੰਗਾ ਮਾੜਾ ਜਿਹੜਾ ਸਮਾਂ ਹੈ ਨਾ ਉਹ ਨਿਕਲ ਜਾਂਦਾ ਹੁੰਦਾ ਆ। ਸੋ ਇਸ ਕਰਕੇ ਹੈਪੀ ਰਿਹਾ ਕਰੋ। ਹਾਂਜੀ, ਮੈਂ ਕੁਛ ਨਹੀਂ ਦੇ ਦੇਖਿਆ, ਮੇਰੀ ਬੇਟੀ ਜਿਹੜੀ ਹਮੇਸ਼ਾ ਖੁਸ਼ ਰਹਿੰਦੀ ਆ, ਠੀਕ ਆ। ਅਤੇ ਆਪਾਂ ਵੀ ਬਹੁਤ ਹੈਪੀ ਰਹਿੰਦੇ ਹਾਂ ਸਾਰਾ ਦਿਨ, ਠੀਕ ਆ ਨਾ। ਅਤੇ ਚਲੋ ਜੀ, ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਨਾਲ। ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਨਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਆ। ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਮੇਰੀ ਇੰਸਟਾ ਆਈਡੀ ਨੂੰ ਵੀ ਜ਼ਰੂਰ ਫੋਲੋ ਸਾਰੇ ਜਣੇ ਕਰਿਆ ਕਰੋ, ਕੁਲਦੀਪ Dhaliwal, ਠੀਕ ਆ, ਮੇਰੀ ਇੰਸਟਾ ਆਈਡੀ ਆ, ਪਲੀਜ਼ ਸਾਰੇ ਜਣੇ ਜ਼ਰੂਰ ਫੋਲੋ ਕਰੋ। Okay, bye. ਬੰਦੇ 'ਤੇ ਮਾੜਾ ਸਮਾਂ ਆਉਂਦਾ ਜ਼ਰੂਰ ਆ, ਪਰ ਆਪਣਿਆਂ ਤੇ ਬੇਗਾਨਿਆਂ ਦੀ ਪਛਾਣ ਵੀ ਕਰਾ ਕੇ ਜਾਂਦਾ ਹੈ। ਸੋ ਇਸ ਲਈ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਹੈ ਨਾ।